ਜਲੰਧਰ ਦੇ ਜੰਡਿਆਲੇ ਪਿੰਡ ਵਿੱਚ ਸਹੁੰ ਚੁੱਕ ਸਮਾਗਮ ਰੱਖਿਆ ਗਿਆ ਹੈ ਤੇ ਅੱਜ ਮੁੱਖ ਮੰਤਰੀ ਪੰਜਾਬ ਸੂਬੇ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਪ੍ਰੋਗਰਾਮ ਜਿਹੜੇ ਹੈਗੇ ਆ ਉਹ ਰੱਖੇ ਗਏ ਨੇ।
ਸਭ ਨੂੰ ਬੇਨਤੀ ਹੈ ਕਿ ਆਪੋ ਆਪਣੀ ਸੀਟ ਤੇ ਬਿਰਾਜਮਾਨ ਹੋਣ।
ਮੁੱਖ ਮੰਤਰੀ ਪੰਜਾਬ ਵੀ ਸਹੁੰ ਚੁੱਕ ਸਮਾਗਮ 'ਚ ਹਿੱਸਾ ਲੈਣਗੇ, ਪਰ ਜਲੰਧਰ ਦਾ ਜੰਡਿਆਲੇ ਪਿੰਡ ਦੇ ਵਿੱਚ ਕੈਬਨਿਟ ਮੰਤਰੀ ਮਹਿੰਦਰ ਭਗਤ ਪਹੁੰਚਣਗੇ, ਜਿਨ੍ਹਾਂ ਵੱਲੋਂ ਪੰਚਾਂ ਨੂੰ ਸਹੁੰ ਚੁਕਾਈ ਜਾਣੀ ਹੈਗੀ। ਇਸ ਵੇਲੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਪਵਨ ਕੁਮਾਰ Tinu ਹੈਗੇ। ਪਵਨ ਜੀ, ਕਿਵੇਂ ਦੇਖਦੇ ਹੋ ਇਸ ਪ੍ਰੋਗਰਾਮ ਜਿਹੜਾ ਚੱਲ ਗਿਆ?
ਅੱਜ ਮਾਨਯੋਗ ਪੰਚ ਸਾਹਿਬਾਨ ਜਿਹੜੇ ਚੁਣੇ ਗਏ ਨੇ, ਉਹਨਾਂ ਦਾ ਸ਼ਪਥ ਗ੍ਰਹਿਣ ਸਮਾਰੋਹ, ਸਹੁੰ ਚੁੱਕ ਸਮਾਗਮ ਅੱਜ ਪਿੰਡ ਜੰਡਿਆਲਾ, ਜਲੰਧਰ ਕੈਂਟ ਹਲਕੇ ਵਿੱਚ ਰੱਖਿਆ ਗਿਆ, ਜਿੱਥੇ ਜਲੰਧਰ ਜ਼ਿਲ੍ਹੇ ਦੇ ਸਾਰੇ ਮਾਨਯੋਗ ਪੰਚ ਸਾਹਿਬਾਨ ਨੂੰ ਸਹੁੰ ਚੁਕਾਈ ਜਾਏਗੀ। ਮੇਰਾ ਖਿਆਲ, ਮੈਂ ਵੀ ਸਰਪੰਚ ਚੁਣਿਆ ਗਿਆ ਸੀ, ਪੰਚ ਸਾਹਿਬਾਨ ਦਾ ਇੰਨਾ ਵਧੀਆ ਸ਼ਾਨਦਾਰ ਸ਼ਪਥ ਸਮਾਰੋਹ ਜਿਹੜਾ ਆ ਪੰਚ ਸਾਹਿਬਾਨ ਦਾ, ਇਹ ਪਹਿਲੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਸੰਭਵ ਹੋਇਆ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਇਹ ਕਲੀਅਰ ਕੱਟ ਹਦਾਇਤਾਂ ਸੀ, ਉਹਨਾਂ ਦੇ ਮਨ ਦਾ ਚਾਅ ਸੀ ਵੀ ਜਿਹੜੇ ਚੁਣੇ ਗਏ ਲੋਕ ਆ ਪਿੰਡਾਂ ਦੇ, ਉਹਨਾਂ ਦਾ ਬਕਾਇਦਾ ਮਾਨ ਸਨਮਾਨ ਨਾਲ ਸਮਾਰੋਹ ਕੀਤਾ ਜਾਵੇ, ਕਿਉਂਕਿ ਇਹ ਡੈਮੋਕ੍ਰੇਸੀ ਦੀ ਮੁੱਢਲੀ ਇਕਾਈ ਹੈ ਲੋਕਤੰਤਰ ਦੀ।
ਜਲੰਧਰ ਜ਼ਿਲ੍ਹੇ ਦੇ 54 ਤੋਂ 43 ਪੰਚ ਸਾਹਿਬਾਨ, ਜਿਨ੍ਹਾਂ ਨੂੰ ਅੱਜ ਇਸ ਜ਼ਿਲ੍ਹਾ ਪੱਧਰੀ ਸਮਾਗਮ ਵਿੱਚ ਸਹੁੰ ਚੁਕਾਈ ਜਾਣੀ ਹੈ। ਪਿੱਛੇ ਬਹੁਤ ਸਾਰੇ ਸੱਜਣ ਖੜੇ ਨੇ।
ਸੋ ਅਗਰ ਇਹਨਾਂ ਦਾ ਮਾਨ ਸਤਿਕਾਰ ਹੁੰਦਾ ਹੈ ਤਾਂ ਸਮਝ ਲਓ ਡੈਮੋਕ੍ਰੇਸੀ ਆਪਣੀ ਪ੍ਰੋਗਰੈਸ ਕਰ ਰਹੀ ਹੈ, ਡੈਮੋਕ੍ਰੇਸੀ ਮਜ਼ਬੂਤ ਹੋ ਰਹੀ ਹੈ।
ਸਭ ਨੂੰ ਬੇਨਤੀ ਹੈ ਕਿ ਆਪੋ ਆਪਣੀ ਸੀਟ ਤੇ ਬਿਰਾਜਮਾਨ ਹੋਣ।
ਸੋ ਬੜੀ ਵੱਡੀ ਜ਼ਿੰਮੇਵਾਰੀ ਮਾਨਯੋਗ ਪੰਚਾਂ ਤੇ ਸਰਪੰਚ ਸਾਹਿਬਾਨਾਂ ਤੇ ਹੈ।
ਜਲਦੀ ਸਾਡੇ ਮੁੱਖ ਮਹਿਮਾਨ
ਪਿੰਡਾਂ ਦਾ ਵਿਕਾਸ ਕਰਨਾ ਹੈ, ਪਿੰਡਾਂ ਦੇ ਅੰਦਰ ਜਿਹੜੇ ਕੰਮ ਹੋਣ ਵਾਲੇ ਆ ਉਹ ਕਰਨੇ ਆ ਤੇ ਸਿਸਟਮ ਦੇ ਵਿੱਚੋਂ ਰਿਸ਼ਵਤਖੋਰੀ ਨੂੰ ਖਤਮ ਕਰਨਾ ਹੈ, ਲੋਕਾਂ ਦੇ ਕੰਮ ਆਰਾਮ ਨਾਲ ਹੋਣ, ਐਸੀ ਜਿਹੜੀ ਸੰਕਲਪ ਲੈ ਕੇ ਸਾਰੇ ਲੋਕ ਚੁਣ ਕੇ ਆਏ ਨੇ।
ਕੈਬਨਿਟ ਮੰਤਰੀ ਸ਼੍ਰੀ ਮਹਿੰਦਰ ਭਗਤ ਜੀ ਪਹੁੰਚ ਰਹੇ ਹਨ ਅਤੇ ਇਸ ਸਮਾਗਮ ਦੀ ਸ਼ੁਰੂਆਤ ਹੋਣੀ ਹੈ।
ਜਲੰਧਰ ਜ਼ਿਲ੍ਹੇ 'ਚ ਤਾਂ ਵੈਸੇ ਹੀ ਪੂਰੇ ਪੰਜਾਬ 'ਚ ਵੀ ਬੜਾ ਸ਼ਾਂਤੀਪੂਰਵਕ ਤੇ ਬੜਾ ਟਰਾਂਸਪੇਰੈਂਟ ਇਲੈਕਸ਼ਨ ਹੋਇਆ ਤੇ ਮੈਂ ਸਾਰੇ ਮਾਨਯੋਗ ਪੰਚ ਸਾਹਿਬਾਨ ਨੂੰ ਆਮ ਆਦਮੀ ਪਾਰਟੀ ਵੱਲੋਂ ਤੇ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਤੇ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਬਹੁਤ ਬਹੁਤ ਵਧਾਈ ਪੇਸ਼ ਕਰਦਾ।
ਜੀ। ਅੱਛਾ, ਇੱਕ ਮੈਂ ਗੱਲ ਕਰਨੀ ਚਾਹੁੰਦਾ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਪਰ ਜਿਹੜੀ ਉਹਨਾਂ ਦੀ ਬਾਕੀ ਲੀਡਰਸ਼ਿਪ ਆ ਉਹ ਕਹਿ ਰਹੀ ਵੀ ਅਸਤੀਫਾ ਮਨਜ਼ੂਰ ਨਹੀਂ ਕੀਤਾ ਜਾਣਾ, ਜੇ ਅਸਤੀਫਾ ਮਨਜ਼ੂਰ ਹੁੰਦਾ ਤਾਂ ਸਾਰੀ ਦੀ ਸਾਰੀ ਲੀਡਰਸ਼ਿਪ ਜਿਹੜੀ ਅਸਤੀਫਾ ਦੇਵੇਗੀ।
ਮੇਰਾ ਖਿਆਲ ਹਾਲੇ ਇਹ ਉਹਨਾਂ ਦਾ ਆਪਣਾ ਅੰਦਰੂਨੀ ਮਾਮਲਾ ਹੈ ਅਕਾਲੀ ਦਲ ਦਾ। ਕੁਝ ਦਿਨ ਦੇਖੋ ਹੋਰ ਕੀ ਹੋ ਰਿਹਾ, ਹਾਲੇ ਕੋਈ ਸਮਝ ਨਹੀਂ ਕਿਸੇ ਨੂੰ ਆ ਰਿਹਾ, ਹਾਲੇ ਉਹਨਾਂ ਨੂੰ ਆਪਣੇ ਆਪ ਨੂੰ ਸਮਝ ਨਹੀਂ ਆ ਰਹੀ ਵੀ ਅਸੀਂ ਕੀ ਕਰੀਏ ਤੇ ਉਹਦੇ ਉੱਤੇ ਆਪਾਂ ਬੋਲ ਕੀ ਸਕਦੇ ਹਾਂ ਹਾਲੇ। ਸੋ ਕੋਈ ਨਹੀਂ, let's wait.
ਇੱਕ ਉਹਨਾਂ ਦੇ ਲੀਡਰ ਨੇ ਵੀ ਅਸਤੀਫਾ ਦਿੱਤਾ ਹੈਗਾ, ਕਹਿੰਦੇ ਕਿ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਰਹਿਣਗੇ ਤਾਂ ਹੀ ਮੈਂ ਪਾਰਟੀ 'ਚ ਰਹੂੰਗਾ, ਸੁਖਬੀਰ ਸਿੰਘ ਬਾਦਲ ਪ੍ਰਧਾਨ ਨਹੀਂ ਹੈਗੇ ਤਾਂ ਮੈਂ ਵੀ ਅਸਤੀਫਾ ਦੇ ਦੂੰ।
ਸੋ ਮੈਂ ਉਹੀ ਕਹਿ ਰਿਹਾ ਨਾ, ਅਕਾਲੀ ਦਲ ਦਾ ਸਮੁੱਚਾ ਕਾਡਰ ਜਿਹੜਾ ਆ, ਲੀਡਰਸ਼ਿਪ ਆ, ਵਿਚਾਰੇ ਵਰਕਰ ਆ, ਉਹ ਕਨਫਿਊਜ਼ਡ ਸਿਚੁਏਸ਼ਨ 'ਚ ਆ। ਸੋ ਉਹਨਾਂ ਨੂੰ ਹਾਲੇ ਆਪ ਹੀ ਸਮਝ ਨਹੀਂ ਆ ਰਹੀ ਵੀ ਕੀ ਕਰਨਾ, ਕਿੱਧਰ ਨੂੰ ਜਾਣਾ। ਆਪਾਂ ਥੋੜੀ ਦਿਨ ਵੇਟ ਕਰੀਏ, ਫਿਰ
ਜਿਹੜੇ ਪੰਜਾਬ ਦੇ ਵਿੱਚ ਝੋਨਾ ਜਿਹੜਾ ਸੀਗਾ, ਚੌਲ ਬਣ ਕੇ ਸਾਊਥ ਇੰਡੀਆ ਦੇ ਵਿੱਚ ਗਏ ਆ, ਉਹਨਾਂ ਦੇ ਸੈਂਪਲ ਫ੍ਰੀ ਜਿਹੜੇ ਹੈਗੇ ਫੇਲ ਹੋ ਗਏ।
ਹਲਕਾ ਇੰਚਾਰਜ ਸ਼ਾਹਕੋਟ ਸ੍ਰੀ ਪਰਮਿੰਦਰ ਪੰਡੋਰੀ ਜੀ, ਹਲਕਾ ਇੰਚਾਰਜ ਜਲੰਧਰ ਕੈਂਟ ਸ਼੍ਰੀਮਤੀ ਰਾਜਵਿੰਦਰ ਕੌਰ ਸਿਆਣਾ ਜੀ।
ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਸਰਕਾਰ ਨੇ, ਕੇਂਦਰ ਸਰਕਾਰ ਨੇ ਕਹਿਤਾ ਜਿਹੜੇ ਐਫਸੀਆਈ ਦੇ ਗੋਦਾਮਾਂ ਨੂੰ ਵੀ ਸ਼ੈਲਰ ਮਾਲਕ ਖੁਦ ਇਹਦੀ ਭਰਪਾਈ ਕਰਨ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਹੁੰਚੀਆਂ ਸਾਰੀਆਂ ਉੱਘੀਆਂ ਸ਼ਖਸੀਅਤਾਂ ਨੂੰ ਨਿੱਘਾ ਜੀ ਆਇਆਂ ਆਖਿਆ ਜਾਂਦਾ ਹੈ।
ਦੇਖੋ, ਇਹਨੂੰ ਥੋੜਾ ਪਿੱਛੋਂ ਦੇਖੀਏ ਆਪਾਂ। ਇਕੱਲੇ ਸੈਂਪਲ ਫੇਲ ਤਾਂ ਹੁਣ ਕਰਵਾਏ ਨਾ ਇਹਨਾਂ ਨੇ।
ਪੰਚ ਸਾਹਿਬਾਨ ਜਿਨ੍ਹਾਂ ਨੇ ਅੱਜ ਸਹੁੰ ਚੁੱਕਣੀ ਹੈ, ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਦੀ ਅਗਵਾਈ ਵਾਲੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਪ ਸਭ ਦਾ ਵੀ ਸਵਾਗਤ ਕੀਤਾ ਜਾਂਦਾ ਹੈ, ਨਿੱਘਾ ਜੀ ਆਇਆਂ ਨੂੰ ਆਖਿਆ ਜਾਂਦਾ ਹੈ।
ਪਹਿਲਾਂ ਇਹਨਾਂ ਨੇ ਝੋਨੇ ਦੀ ਖਰੀਦ ਸ਼ੁਰੂ ਕਰਨ ਲਈ ਆੜ੍ਹਤੀਆਂ ਦੀਆਂ ਮੰਗਾਂ ਨਹੀਂ ਮੰਨੀਆਂ ਕੇਂਦਰ ਸਰਕਾਰ ਨੇ, ਫਿਰ ਸ਼ੈਲਰ ਵਾਲੀਆਂ ਦੀਆਂ ਮੰਗਾਂ ਨਹੀਂ ਮੰਨੀਆਂ, ਤੇ 1 ਅਕਤੂਬਰ ਨੂੰ ਮੰਡੀਆਂ 'ਚ ਝੋਨਾ ਆ ਜਾਂਦਾ, ਕੇਂਦਰ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕਰਾਏ, ਲਿਫਟਿੰਗ ਨਹੀਂ ਕਰਾ ਰਹੇ।
ਅਤੇ ਨਾਲ ਹੀ ਬੇਨਤੀ ਹੈ ਕਿ ਜੋ ਪਿੱਛੇ ਸੱਜਣ ਖੜੇ ਨੇ, ਸਾਰੇ ਆਪੋ ਆਪਣੀਆਂ ਸੀਟਾਂ ਤੇ ਬਿਰਾਜਮਾਨ ਹੋਣ।
ਆ ਤਾਂ ਬੜਾ ਜ਼ੋਰ ਪਿਆ ਮੀਡੀਆ ਦਾ, ਪੰਜਾਬ ਸਰਕਾਰ ਦਾ।
ਜਲਦੀ ਹੀ ਸਾਡੇ ਕੈਬਨਿਟ ਮੰਤਰੀ ਸ੍ਰੀ ਮਹਿੰਦਰ ਭਗਤ ਜੀ, ਜੋ ਇਸ ਸਮਾਗਮ ਦੇ ਮੁੱਖ ਮਹਿਮਾਨ ਹਨ, ਸਾਡੇ ਦਰਮਿਆਨ ਪਹੁੰਚ ਰਹੇ ਹਨ।
ਕਈ ਵਾਰ ਮਾਨਯੋਗ ਮੁੱਖ ਮੰਤਰੀ ਜੀ ਕੇਂਦਰ 'ਚ ਜਾ ਕੇ ਮਿਲ ਕੇ ਆਏ, ਉੱਥੇ ਦੇ ਵਜ਼ੀਰ ਸਾਹਿਬਾਨਾਂ ਨੂੰ ਚਿੱਠੀਆਂ ਪਾਈਆਂ, ਟੈਲੀਫੋਨ ਕੀਤੇ। ਮਤਲਬ ਮੈਨੂੰ ਇਹ ਲੱਗਦਾ ਵੀ ਬੀਜੇਪੀ ਪੰਜਾਬ ਦੇ ਕਿਸਾਨਾਂ ਤੋਂ ਕੋਈ ਬਦਲਾ ਲੈਣ ਦੀ ਜਿਹੜੀ ਆ ਮਨ ਵਿੱਚ ਉਹਨਾਂ ਦੇ ਕੋਈ ਰੰਜਿਸ਼ ਆ। ਬਦਲਾ ਤਾਂ ਇਹੀ ਆ ਵੀ ਜਿਹੜੇ 2020 ਦੇ ਵਿੱਚ ਕਿਸਾਨ ਕਾਨੂੰਨ ਬਣੇ ਸੀ, ਉਹਦੇ ਵਿੱਚ ਕਿਸਾਨਾਂ ਦੇ ਕੋਲੋਂ ਹੁਣ ਕਿੜ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਕੋਈ ਸਮਾਂ ਸੀ ਜਦੋਂ ਪੰਜਾਬ ਦਾ ਚੌਲ, ਪੰਜਾਬ ਦਾ ਝੋਨਾ ਪੂਰੇ ਦੇਸ਼ ਦੇ ਲੋਕਾਂ ਦਾ ਢਿੱਡ ਭਰਦਾ ਸੀ। ਅੱਜ ਹੁਣ ਕੇਂਦਰ ਸਰਕਾਰ ਪੰਜਾਬ ਦੀ ਫਸਲ ਦੀ ਬੇਕਦਰੀ ਕਰ ਰਹੀ ਹੈ। ਬੀਜੇਪੀ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਬੀਜੇਪੀ ਨੂੰ ਪੰਜਾਬ ਪ੍ਰਤੀ ਨਜ਼ਰੀਆ ਤੇ ਰਵੱਈਆ ਬਦਲਣ ਦੀ ਲੋੜ ਹੈ।
ਇਹ ਤਾਂ ਜਾਖੜ ਸਾਹਿਬ ਵੀ ਕਹਿ ਚੁੱਕੇ ਵੀ ਰਵੱਈਆ ਬਦਲ ਗਏ।
ਉਹ ਜਾਖੜ ਸਾਹਿਬ ਨੂੰ ਤਾਂ ਹੁਣ ਪਤਾ ਲੱਗਿਆ ਨਾ ਬਾਅਦ ਚ, ਪਰ ਤੁਸੀਂ ਵੇਖੋ ਨਾ, ਕਿਸਾਨ ਕਾਨੂੰਨ ਜਦੋਂ ਬਣੇ ਆ ਉਦੋਂ ਜਾਖੜ ਸਾਹਿਬ ਮੋਦੀ ਸਾਹਿਬ ਨੂੰ ਤੇ ਬੀਜੇਪੀ ਨੂੰ ਕੁਝ ਕਹਿੰਦੇ ਹੁੰਦੇ ਸੀ? ਉਦੋਂ ਜਾਖੜ ਸਾਹਿਬ ਕਹਿੰਦੇ ਸੀ ਵੀ ਜ਼ਮੀਨਾਂ ਤੇ ਕਬਜ਼ੇ ਹੋ ਜਾਣੇ ਆ। ਹੁਣ ਫਿਰ ਇਹ ਬੀਜੇਪੀ ਚਲੇ ਗਏ।
Vice chairman backward classes Punjab Sardar Harjinder Singh Seechewal ji ਵੀ ਸਾਡੇ ਦਰਮਿਆਨ ਪਹੁੰਚ ਰਹੇ ਹਨ।
ਮਤਲਬ ਦੁਸ਼ਮਣ ਦੀ, ਵਿਰੋਧੀ ਦੀ ਪਹਿਚਾਣ ਤਾਂ ਕਰਨੀ ਆਉਣੀ ਚਾਹੀਦੀ ਹੈ। ਰਾਜਨੀਤੀ ਆਪਣੇ ਥਾਂ ਤੇ ਹੈ, ਲੇਕਿਨ ਕੁਝ ਪੰਜਾਬ ਦੇ ਲੋਕਾਂ ਦਾ, ਪੰਜਾਬ ਦੀਆਂ ਜ਼ਰੂਰਤਾਂ ਦਾ ਖਿਆਲ ਵੀ ਰੱਖਣਾ ਚਾਹੀਦਾ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਵੀ ਨਿੱਘਾ ਜੀ ਆਇਆਂ ਨੂੰ ਆਖਿਆ ਜਾਂਦਾ ਹੈ।
ਉਹ ਬੀਜੇਪੀ ਵੀ ਨਹੀਂ ਰੱਖ ਰਹੀ। ਉਹ ਜਾਖੜ ਸਾਹਿਬ ਵੀ ਆਪਣਾ ਕਿਸੇ ਕਾਰਨ ਗਏ ਸੀਗੇ, ਉਹ ਨਹੀਂ ਉਹਨਾਂ ਦਾ ਮਕਸਦ ਪੂਰਾ ਹੋਇਆ ਤੇ ਹੁਣ ਉਹ
ਕਿਸਾਨਾਂ ਨੇ ਵੀ ਐਲਾਨ ਕਰਤਾ ਵੀ ਹੁਣ ਦਿੱਲੀ ਜਾਣਗੇ ਬਿਨਾਂ ਟਰੈਕਟਰ ਟਰਾਲੀ ਤੋਂ।
ਹਾਂ, ਦੇਖੋ, ਦਿੱਲੀ ਨਾਲ ਸੰਬੰਧਿਤ ਬਹੁਤ ਸਾਰੀਆਂ ਮੁਸ਼ਕਲਾਂ ਆ। ਅੱਗੋਂ ਸਾਡੀ ਕਣਕ ਵੀ ਆਉਣੀ ਆ, ਹੋਰ ਫਸਲਾਂ ਵੀ ਆਉਣੀਆਂ, ਝੋਨਾ ਫਿਰ ਦੁਬਾਰਾ ਅਗਲੇ ਸਾਲ ਆਉਣਾ ਆ। ਜੇ ਕੇਂਦਰ ਇਹੀ ਰਵੱਈਆ ਰੱਖੇਗਾ ਤਾਂ ਫਿਰ ਪੰਜਾਬ ਦੀ ਕਿਸਾਨੀ ਦਾ, ਪੰਜਾਬ ਦੀ ਆਰਥਿਕਤਾ ਦਾ, ਪੰਜਾਬ ਦੀ ਇਕਨੋਮੀ ਦਾ, ਪੰਜਾਬ ਦੇ ਬਜਟ ਦਾ ਕੀ ਬਣੇਗਾ? ਕਿਉਂਕਿ 70% ਸਾਡਾ ਜਿਹੜਾ ਬਜਟ ਆ ਉਹ ਐਗਰੀਕਲਚਰ ਤੇ ਹੈ। ਜੇ ਐਗਰੀਕਲਚਰ ਫੇਲ ਕਰ ਦਿੰਦੀ ਹੈ ਬੀਜੇਪੀ, ਸਾਡੀ ਦੁਕਾਨਦਾਰੀ ਵੀ ਫੇਲ ਹੋ ਜਾਏਗੀ, ਸਾਡਾ ਬਿਜ਼ਨਸ, ਸਾਡਾ ਕਾਰੋਬਾਰ ਸਾਰਾ ਕੁਛ ਹੀ ਤਾਕ ਤੇ ਹੈ। ਇਸ ਕਰਕੇ ਸਮੁੱਚੇ ਪੰਜਾਬੀਆਂ ਨੂੰ ਇਕੱਠੇ ਹੋ ਕੇ, ਚਾਹੇ ਅਸੀਂ ਦੁਕਾਨਦਾਰ ਹਾਂ, ਚਾਹੇ ਅਸੀਂ ਮੁਲਾਜ਼ਮ ਹਾਂ, ਚਾਹੇ ਅਸੀਂ ਖੇਤ ਮਜ਼ਦੂਰ ਹਾਂ, ਚਾਹੇ ਅਸੀਂ ਫਾਰਮਰ ਹਾਂ, ਆਪਾਂ ਸਭ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਆਪਾਂ ਨੂੰ ਕੇਂਦਰ ਸਰਕਾਰ ਦੇ ਖਿਲਾਫ ਇਕਜੁੱਟ ਹੋ ਕੇ ਪੰਜਾਬ ਨੂੰ ਲੜਨਾ ਚਾਹੀਦਾ। ਆਮ ਆਦਮੀ ਪਾਰਟੀ ਦੀ ਸਰਕਾਰ ਔਰ ਭਗਵੰਤ ਸਿੰਘ ਮਾਨ ਜੀ ਅੱਗੇ ਹੋ ਕੇ ਉਹ ਲੜ ਰਹੇ ਆ, ਤਾਂ ਉਹਨਾਂ ਦਾ ਸਾਥ ਦੇਣਾ ਚਾਹੀਦਾ। Thank you.
ਸੋ ਇਹ ਸਨ ਪਵਨ ਕੁਮਾਰ Tinu, ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ। ਉਹਨਾਂ ਦਾ ਕਹਿਣਾ ਕਿ ਅੱਜ ਜਿਹੜਾ ਸਮਾਗਮ ਰੱਖਿਆ ਗਿਆ, ਸਰਪੰਚੀ ਉਹਨਾਂ ਨੇ ਵੀ ਲੜੀ ਹੈ, ਪਰ ਜਿਹੜਾ ਅੱਜ ਸਮਾਗਮ ਰੱਖਿਆ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਸਦਕਾ ਇਹ ਸਮਾਗਮ ਉੱਚ ਪੱਧਰ ਤੇ ਰੱਖਿਆ ਗਿਆ ਔਰ ਜਿੰਨੇ ਵੀ ਪੰਚ ਸਰਪੰਚ ਇੱਥੇ ਪੁੱਜੇ ਨੇ ਗਦਗਦ ਹੋਏ ਨੇ ਔਰ ਥੋੜੀ ਦੇਰ ਦੇ ਵਿੱਚ ਸਮਾਗਮ ਦੇ ਵਿੱਚ ਕੈਬਨਿਟ ਮੰਤਰੀ ਮਹਿੰਦਰ ਭਗਤ ਪੁੱਜਣਗੇ ਤੇ ਜਿੰਨੇ ਵੀ ਪੰਚ ਸਾਹਿਬਾਨ ਇੱਥੇ ਆਏ ਨੇ ਉਹਨਾਂ ਨੂੰ ਸਹੁੰ ਚੁੱਕ ਜਿਹੜੀ ਹੈ, ਓਥ ਜਿਹੜੀ ਹੈਗੀ ਹੈ, ਉਹ ਕਰਵਾਈ ਜਾਏਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, Jalandhar.